ਜਿੱਥੇ ਵੱਡੇ ਰਿਕਾਰਡਾਂ ਦੇ ਬਣਨ ਅਤੇ ਟੁੱਟਣ ਦੀ ਗੱਲ ਹੋਈ ਹੋਵੇ, ਉੱਥੇ ਸਿੱਧੂ ਮੂਸੇਵਾਲੇ ਬਾਈ ਦਾ ਨਾਮ ਨਾ ਆਵੇ, ਇਹ ਕਦੇ ਹੋ ਨਹੀਂ ਸਕਦਾ। ਦੋਸਤੋ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ Moosa Talk ਤੇ। ਉਮੀਦ ਕਰਦੇ ਹਾਂ ਤੁਸੀਂ ਸਭ ਠੀਕ ਠਾਕ ਹੋਵੋਗੇ। ਹਾਜ਼ਰ ਹੋਇਆ ਇੱਕ ਨਵੀਂ ਵੀਡੀਓ ਤੇ ਨਵੀਂ ਅਪਡੇਟ ਲੈ ਕੇ। ਦੋਸਤੋ, ਸਿੱਧੂ ਮੂਸੇਵਾਲੇ ਬਾਈ ਨੇ ਆਪਣੇ ਕੈਰੀਅਰ ਦੇ ਵਿੱਚ ਬਹੁਤ ਵੱਡੇ ਵੱਡੇ ਗੀਤ ਦਿੱਤੇ ਅਤੇ ਬਹੁਤ ਵੱਡੇ ਵੱਡੇ ਰਿਕਾਰਡ ਬਣਾਏ ਅਤੇ ਸਿੱਧੂ ਮੂਸੇਵਾਲੇ ਬਾਈ ਦੀ ਇਹਨਾਂ ਕਾਮਯਾਬੀਆਂ ਦੇ ਕਰਕੇ ਹੀ ਪੰਜਾਬੀ ਮਿਊਜ਼ਿਕ ਇੰਡਸਟਰੀ ਨੂੰ ਹਾਲੀਵੁੱਡ ਦੇ ਵਿੱਚ ਇੱਕ ਵੱਖਰਾ ਲੈਵਲ ਮਿਲਿਆ ਹੈ ਅੱਜ ਦੇ ਸਮੇਂ ਵਿੱਚ। ਦੋਸਤੋ, ਸਿੱਧੂ ਮੂਸੇਵਾਲੇ ਬਾਈ ਨੇ ਆਪਣੇ ਜਿਉਂਦੇ ਜੀ ਤਾਂ ਵੱਡੇ ਰਿਕਾਰਡ ਬਣਾਏ ਹੀ ਅਤੇ ਸਿੱਧੂ ਮੂਸੇਵਾਲੇ ਦੇ ਜਾਣ ਬਾਅਦ ਵੀ ਹੁਣ ਉਹਨਾਂ ਦੇ ਗੀਤ ਵੱਡੇ ਤੋਂ ਵੱਡੇ ਰਿਕਾਰਡ ਤੋੜ ਰਹੇ ਨੇ ਅਤੇ ਬਣਾ ਰਹੇ ਨੇ। ਦੋਸਤੋ, ਗੱਲ ਕਰਦੇ ਹਾਂ ਸਿੱਧੂ ਮੂਸੇਵਾਲੇ ਬਾਈ ਦੀ ਨਵੀਂ ਬਣਾਈ ਮਿਊਜ਼ਿਕ ਕੰਪਨੀ ਉਨਾਹਠ ਗਿਆਰਾਂ ਰੈਕੋਰਡ ਦੇ ਉੱਪਰ ਪਹਿਲਾ ਟਰੈਕ ਰਿਲੀਜ਼ ਕੀਤਾ ਗਿਆ, ਜੋ ਸਿੱਧੂ ਮੂਸੇਵਾਲੇ ਬਾਈ ਦੇ ਵੱਲੋਂ ਗੇਮ ਟਾਈਟਲ ਦੇ ਨਾਲ, ਜਿਸ ਦੇ ਵਿੱਚ ਸ਼ੂਟਰ ਕਾਹਲੋਂ ਅਤੇ ਸਿੱਧੂ ਮੂਸੇਵਾਲੇ ਬਾਈ ਦੀ ਫੀਚਰਿੰਗ ਸੀ। ਅਤੇ ਦੋਸਤੋ, ਜਿਸ ਦੇ ਉੱਪਰ ਸਿੱਧੂ ਮੂਸੇਵਾਲੇ ਬਾਈ ਦੀ ਆਡੀਅੰਸ ਦੇ ਵੱਲੋਂ ਇੱਕ ਟਾਰਗੇਟ ਰੱਖਿਆ ਗਿਆ ਸੀ ਕਿ ਇਸ ਗੀਤ ਦੇ ਉੱਪਰ ਆਪਾਂ ਪੰਜ ਮਿਲੀਅਨ ਕਮੈਂਟ ਕਰਾਂਗੇ। ਅਤੇ ਦੋਸਤੋ, ਜੇਕਰ ਆਪਾਂ ਇਸ ਗੀਤ ਦੇ ਉੱਪਰ ਕਮੈਂਟਸ ਦੀ ਗੱਲ ਕਰਦੇ ਹਾਂ ਤਾਂ ਚਾਰ ਪੁਆਇੰਟ ਨੌਂ ਮਿਲੀਅਨ ਕਮੈਂਟ ਹੋ ਚੁੱਕੇ ਅਤੇ ਸਿਰਫ ਇੱਕ ਲੱਖ ਤੋਂ ਵੀ ਘੱਟ ਕਮੈਂਟ ਬਾਕੀ ਨੇ ਅਤੇ ਇਸ ਤੋਂ ਬਾਅਦ ਸਿੱਧੂ ਮੂਸੇਵਾਲੇ ਦੇ ਇਸ ਗੀਤ ਦੇ ਉੱਪਰ ਪੰਜ ਮਿਲੀਅਨ ਕਮੈਂਟਸ ਪੂਰੇ ਹੋ ਜਾਣਗੇ। ਅਤੇ ਦੋਸਤੋ, ਇਹ ਸਿੱਧੂ ਮੂਸੇਵਾਲੇ ਦੇ ਫੈਨਸ ਦੇ ਲਈ ਬਹੁਤ ਵੱਡੀ ਅਚੀਵਮੈਂਟ ਹੋਵੇਗੀ, ਕਿਉਂਕਿ ਕਿਸੇ ਗੀਤ ਦੇ ਉੱਪਰ ਪੰਜ ਮਿਲੀਅਨ ਲਾਈਕਸ ਤਾਂ ਦੇਖੇ ਨੇ, ਪਰ ਕਿਸੇ ਗੀਤ ਦੇ ਉੱਪਰ ਪੰਜ ਮਿਲੀਅਨ ਕਮੈਂਟਸ ਨਹੀਂ ਵੇਖੇ ਹੋਣੇ। ਇਹ ਸਿਰਫ ਸਿੱਧੂ ਮੂਸੇਵਾਲਾ ਹੀ ਕਰ ਸਕਦਾ ਹੈ। ਤੇ ਦੋਸਤੋ, ਇਹ ਵੀਡੀਓ ਸਿੱਧੂ ਮੂਸੇਵਾਲੇ ਬਾਈ ਦੇ ਕੱਟੜ ਫੈਨ ਨੂੰ ਜ਼ਰੂਰ ਸ਼ੇਅਰ ਕਰਿਓ। ਅਤੇ ਕੁਝ ਪੰਜਾਬੀ ਮਿਊਜ਼ਿਕ ਇੰਡਸਟਰੀ ਦੇ ਸਿੰਗਰ ਹਾਲੇ ਵੀ ਸਿੱਧੂ ਮੂਸੇਵਾਲੇ ਨੂੰ ਆਪਣੇ ਆਪ ਨਾਲ ਕੰਪੇਅਰ ਕਰਦੇ ਨੇ। ਤਾਂ ਦੋਸਤੋ, ਤੁਹਾਡੇ ਕੀ ਵਿਚਾਰ ਨੇ ਉਹਨਾਂ ਸਿੰਗਰਾਂ ਬਾਰੇ ਜੋ ਸਿੱਧੂ ਮੂਸੇਵਾਲੇ ਨੂੰ ਆਪਣੇ ਆਪ ਨਾਲ ਕੰਪੇਅਰ ਕਰਦੇ ਨੇ? ਆਪਣੇ ਵਿਚਾਰ ਕਮੈਂਟ ਸੈਕਸ਼ਨ ਵਿੱਚ ਜ਼ਰੂਰ ਦੱਸਿਓ। ਤੇ ਜੇਕਰ ਦੋਸਤੋ ਤੁਸੀਂ ਸਾਡੇ ਚੈਨਲ ਦੇ ਉੱਪਰ ਨਵੇਂ ਹੋ ਤਾਂ ਸਾਡੇ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਤਾਂ ਜੋ ਐਦਾਂ ਦੀਆਂ ਹੀ ਵੀਡੀਓਜ਼ ਅਤੇ ਅਪਡੇਟਸ ਤੁਹਾਨੂੰ ਸਮੇਂ ਸਿਰ ਮਿਲਦੀਆਂ ਰਹਿਣ। ਤਾਂ ਦੋਸਤੋ, ਮਿਲਦੇ ਹਾਂ ਕਿਸੇ ਨਵੀਂ ਵੀਡੀਓ ਅਤੇ ਨਵੀਂ ਅਪਡੇਟ ਲੈ ਕੇ। ਜੁੜੇ ਰਹੋ ਸਾਡੇ ਚੈਨਲ ਦੇ ਨਾਲ। ਧੰਨਵਾਦ।